ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਬਣਾਵਾਂਗੇ ਜੀ ਆਪਾਂ ਸੈਂਡਵਿਚ, ਤਵਾ ਸੈਂਡਵਿੱਚ ਬਣਾਵਾਂਗੇ। ਤੇ ਉਹਦੇ ਲਈ ਆਪਾਂ ਪਿਆਜ਼ ਕੱਟ ਲਏ, ਟਮਾਟਰ ਕੱਟ ਲਏ, ਹਰੀ ਮਿਰਚ ਕੱਟ ਲਈ ਤੇ ਉਬਲੇ ਹੋਏ ਆਪਾਂ ਆਲੂ ਲੈ ਲਏ। ਤੇ ਇੱਧਰ ਆਪਾਂ ਲੈ ਲਏ ਜੀ ਬ੍ਰੈਡ, ਇੱਕ ਪੈਕਟ ਲੈ ਲਿਆ ਬ੍ਰੈਡਾਂ ਦਾ। ਤੇ ਬਹੁਤ ਟੇਸਟੀ ਬਣਦੇ ਆ ਤੇ ਬੱਚੇ ਨੂੰ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ। ਲਓ ਜੀ, ਆਪਾਂ ਕੜਾਹੀ ਰੱਖ ਲਈ ਤੇ ਦੇਸੀ ਘਿਓ ਪਾਤਾ ਇਹਦੇ ਵਿੱਚ, ਤੇ ਦੋ ਚਮਚੇ ਆਪਾਂ ਦੇਸੀ ਘਿਓ ਦੇ ਪਾਏ ਆ। ਤੇ ਘਿਓ ਗਰਮ ਹੋਣ ਦੇਵਾਂਗੇ ਆਪਾਂ। ਗਰਮ ਹੋਣ ਤੋਂ ਬਾਅਦ ਇਸ ਦੇ ਵਿੱਚ ਜੀਰਾ ਪਾਵਾਂਗੇ ਜੀ। ਲਓ ਜੀ, ਆਪਾਂ ਇੱਕ ਚਮਚਾ ਜੀਰੇ ਦਾ ਪਾਤਾ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਲਓ ਜੀ, ਜੀਰਾ ਗਿਆ ਭੁੱਜ ਆਪਣਾ, ਚੰਗੀ ਤਰ੍ਹਾਂ ਆਪਾਂ ਹਿਲਾ ਲਿਆ, ਘਿਓ ਦੇ ਵਿੱਚ ਮਿਕਸ ਕਰ ਲਿਆ। ਤੇ ਹੁਣ ਹਰੀ ਮਿਰਚ ਬਰੀਕ ਕੱਟੀ ਹੋਈ ਪਾ ਦਾਂਗੇ, ਇਹਨੂੰ ਵੀ ਆਪਾਂ ਹਲਕਾ ਜਿਹਾ ਸੇਕ ਲਵਾ ਲਾਂਗੇ। ਇਸ ਤੋਂ ਬਾਅਦ ਪਾਵਾਂਗੇ ਪਿਆਜ਼ ਕੱਟੇ ਹੋਏ। ਤੇ ਪਹਿਲਾਂ ਆਪਾਂ ਸਾਰੀਆਂ ਸਬਜ਼ੀਆਂ ਕੱਟ ਲਈਆਂ ਸੀਗੀਆਂ, ਧੋ ਲਈਆਂ ਸੀ ਜੀ, ਉਸ ਤੋਂ ਬਾਅਦ ਕੱਟੀਆਂ ਸੀਗੀਆਂ। ਤੇ ਹੁਣ ਆਪਾਂ ਪਿਆਜ਼ ਵੀ ਭੁੰਨ ਲਵਾਂਗੇ। ਲਓ ਜੀ, ਬਹੁਤ ਹੀ ਟੇਸਟੀ ਬਣਦੇ ਆਪਣੇ ਸੈਂਡਵਿੱਚ, ਤੇ ਤਵੇ ਦੇ ਉੱਪਰ ਬਣਾਈਏ ਬਹੁਤ ਟੇਸਟੀ ਬਣਦੇ ਆ। ਤੇ ਹਾਂਜੀ, ਆਪਾਂ ਪਿਆਜ਼ ਭੁੰਨ ਲਵਾਂਗੇ। ਇਸ ਤੋਂ ਬਾਅਦ ਆਪਾਂ ਲਓ ਜੀ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਆਪਾਂ ਗੁਲਾਬੀ ਜੇ ਕਰ ਲਾਂਗੇ। ਤੇ ਹੁਣ ਆਪਾਂ ਟਮਾਟਰ ਪਾ ਦਾਂਗੇ। ਪਿਆਜ਼ ਤੋਂ ਬਾਅਦ ਟਮਾਟਰ, ਇਹ ਵੀ ਆਪਾਂ ਬਰੀਕ ਹੀ ਕੱਟ ਲਏ ਸੀਗੇ, ਪਿਆਜ਼ ਵੀ ਬਰੀਕ ਕੱਟ ਲਏ ਸੀ। ਲਓ ਜੀ, ਆਪਾਂ ਇਹਨਾਂ ਨੂੰ ਵੀ ਹਲਕਾ ਜਿਹਾ ਭੁੰਨ ਲਵਾਂਗੇ ਟਮਾਟਰਾਂ ਨੂੰ।
ਤੇ ਹੁਣ ਪਾਵਾਂਗੇ ਜੀ ਆਪਾਂ ਨਮਕ ਆਪਣੇ ਸਵਾਦ ਦੇ ਹਿਸਾਬ ਨਾਲ, ਥੋੜ੍ਹਾ ਜਿਹਾ ਹਲਦੀ ਪਾਊਡਰ ਤੇ ਹੈਗੀ ਜੀ ਲਾਲ ਮਿਰਚ ਪਾਊਡਰ। ਜੇ ਤੁਸੀਂ ਹਲਦੀ ਪਾਊਡਰ ਨਹੀਂ ਪਾਉਣਾ ਤਾਂ ਤੁਸੀਂ ਸਕਿਪ ਕਰ ਦਿਓ। ਇਹ ਹੈਗਾ ਜੀ ਧਨੀਆ ਪਾਊਡਰ। ਹੁਣ ਪਾਵਾਂਗੇ ਜੀ ਆਪਾਂ ਸੌਸ, ਇਹ ਦੋ ਤਿੰਨ ਚਮਚੇ ਆਪਾਂ ਸੌਸ ਦੇ ਪਾਤੀ, ਟਮਾਟੋ ਸੌਸ ਪਾਈ ਆਪਾਂ। ਤੇ ਲਓ ਜੀ, ਇਹ ਹੈਗੇ ਆਪਣੇ ਉਬਲੇ ਹੋਏ ਆਲੂ, ਇਹਨਾਂ ਨੂੰ ਆਪਾਂ ਛਿੱਲ ਲਿਆ, ਠੰਡੇ ਕਰ ਲਏ ਆ। ਪਹਿਲਾਂ ਉਬਾਲ ਲਏ, ਫਿਰ ਉਸ ਤੋਂ ਬਾਅਦ ਛਿੱਲ ਕੇ ਤੇ ਠੰਡੇ ਕਰ ਲਏ ਆ। ਤੇ ਹੁਣ ਆਪਾਂ ਚੰਗੀ ਤਰ੍ਹਾਂ ਭੰਨ ਲਵਾਂਗੇ ਇਹਨਾਂ ਨੂੰ, ਮੈਸ਼ ਕਰ ਲਾਂਗੇ। ਤੇ ਹੁਣ ਜੀ ਆਪਾਂ ਜਿਹੜਾ ਮਸਾਲਾ ਤਿਆਰ ਕਰਿਆ ਸੀਗਾ ਉਹ ਪਾ ਦਾਂਗੇ ਇਹਦੇ ਵਿੱਚ, ਨਮਕ ਮਿਰਚ ਸਾਰਾ ਕੁਝ ਮਿਕਸ ਕਰ ਦਾਂਗੇ ਇਹਦੇ ਵਿੱਚ। ਇਹ ਠੰਡਾ ਹੋ ਗਿਆ। ਲਓ ਜੀ, ਆਪਾਂ ਆਲੂਆਂ ਦੇ ਵਿੱਚ ਸਭ ਕੁਝ ਮਿਕਸ ਕਰਤਾ, ਟਮਾਟਰ ਪਿਆਜ਼ ਭੁੰਨੇ ਹੋਏ ਆਪਣੇ। ਹੁਣ ਜੀ ਆਪਾਂ ਇਹ ਬ੍ਰੈਡ ਲੈ ਲਏ ਆ ਤੇ ਪਹਿਲਾਂ ਆਪਾਂ ਲਾਵਾਂਗੇ ਸੌਸ, ਟਮਾਟੋ ਸੌਸ ਬ੍ਰੈਡਾਂ ਤੇ। ਤੇ ਹੁਣ ਜੀ ਪਾਵਾਂਗੇ ਆਪਾਂ ਇਹ ਮਸਾਲਾ ਕਰਿਆ ਹੋਇਆ ਤਿਆਰ ਜਿਹੜਾ ਫੀਲਿੰਗ, ਆਲੂ ਦੀ ਫੀਲਿੰਗ ਭਰ ਕੇ ਆਪਾਂ ਬਹੁਤ ਹੀ ਵਧੀਆ ਬਣਦੇ ਆ। ਦੇਖੋ, ਚੰਗੀ ਤਰ੍ਹਾਂ ਭਰ ਲਾਂਗੇ ਆਪਾਂ ਇਹਨਾਂ ਨੂੰ। ਤੇ ਲਓ ਜੀ, ਆਪਾਂ ਇੱਕ ਬ੍ਰੈਡ ਉੱਪਰ ਲਾਤਾ, ਡਬਲ ਕਰਤੇ ਇਹ। ਤੇ ਇਸੇ ਤਰ੍ਹਾਂ ਹੀ ਆਪਾਂ ਸੌਸ ਲਾ ਕੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭਰ ਲਾਂਗੇ। ਲਓ ਜੀ, ਆਪਾਂ ਚੰਗੀ ਤਰ੍ਹਾਂ ਭਰ ਭਰ ਕੇ ਸਾਰੇ ਇਸ ਤਰ੍ਹਾਂ ਰੱਖ ਲਵਾਂਗੇ।
ਇੱਧਰ ਆਪਾਂ ਤਵਾ ਰੱਖ ਲਿਆ ਜੀ ਗਰਮ ਹੋਣ ਵਾਸਤੇ। ਇਸ ਦੇ ਉੱਪਰ ਆਪਾਂ ਘਿਓ ਲਾਵਾਂਗੇ। ਬਾਕੀ ਆਪਾਂ ਮੱਖਣ ਵੀ ਲਾ ਸਕਦੇ ਹਾਂ, ਦੇਸੀ ਘਿਓ ਵੀ ਲਾ ਸਕਦੇ ਹਾਂ। ਦੇਸੀ ਘਿਓ ਨਾਲ ਵੀ ਬਹੁਤ ਵਧੀਆ ਬਣਦੇ ਜੀ। ਚਲੋ ਜੀ, ਆਪਾਂ ਹੁਣ ਤਵੇ ਦੇ ਉੱਪਰ ਇਹਨਾਂ ਨੂੰ ਸੇਕ ਲੈਂਦੇ ਹਾਂ ਚੰਗੀ ਤਰ੍ਹਾਂ। ਤੇ ਬੁਰਸ਼ ਦੇ ਨਾਲ ਥੋੜ੍ਹਾ ਜਿਹਾ ਹਲਕਾ ਹਲਕਾ ਆਪਾਂ ਦੋਨੀ ਸਾਈਡਾਂ ਤੇ ਘਿਓ ਲਾ ਦਾਂਗੇ। ਤੇ ਆਪਾਂ ਅਸੀਂ ਇਹਦੀ ਦੂਸਰੀ ਸਾਈਡ ਕਰਤੀ, ਇੱਕ ਸਾਈਡ ਤੋਂ ਸੇਕ ਕੇ ਦੂਸਰੀ ਸਾਈਡ ਕਰ ਦਿੰਨੇ ਹਾਂ। ਇਸ ਤਰ੍ਹਾਂ ਚੰਗੀ ਤਰ੍ਹਾਂ ਸੇਕ ਲਾਂਗੇ। ਲਓ ਜੀ, ਆਪਾਂ ਇਹਦੇ ਨਾਲ ਖੁਰਚਣੇ ਨਾਲ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਲਿਆ ਤੇ ਇਸ ਤਰ੍ਹਾਂ ਨੱਪ ਕੇ ਤੇ ਘਿਓ ਲਾਤਾ ਸੀਗਾ ਆਪਾਂ ਦੋਨਾਂ ਸਾਈਡਾਂ ਤੇ ਥੋੜ੍ਹਾ ਥੋੜ੍ਹਾ ਘਿਓ ਲਾਤਾ। ਚਲੋ ਜੀ, ਆਪਣਾ ਸੈਂਡਵਿਚ ਬਣ ਗਿਆ। ਇਹਨੂੰ ਆਪਾਂ ਪਲੇਟ ਦੇ ਵਿੱਚ ਰੱਖਤਾ ਕੱਢ ਕੇ, ਤੇ ਉਸੇ ਤਰ੍ਹਾਂ ਹੀ ਆਪਾਂ ਦੂਸਰਾ ਵੀ ਸੈਂਡਵਿਚ ਉੱਪਰ ਰੱਖਤਾ ਤਵੇ ਦੇ। ਤੇ ਇਸ ਨੂੰ ਵੀ ਆਪਾਂ ਇਸੇ ਤਰ੍ਹਾਂ ਚੰਗੀ ਤਰ੍ਹਾਂ ਸੇਕ ਲਵਾਂਗੇ ਦੋਨੇ ਸਾਈਡਾਂ ਤੋਂ। ਨਾਲ ਤਾਂ ਇਹਨਾਂ ਤੇ ਘਿਓ ਨਹੀਂ ਜ਼ਿਆਦਾ ਲੱਗਦਾ ਹਨਾ, ਨਾਲੇ ਇਹ ਬਹੁਤ ਟੇਸਟੀ ਬਣਦੇ ਆ ਜੀ। ਚਲੋ ਜੀ, ਇਹ ਵੀ ਸਿੱਕ ਗਈ, ਆਪਾਂ ਇੱਧਰ ਪਲੇਟ 'ਚ ਰੱਖ ਲਿਆ ਇਹਨੂੰ ਵੀ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਬਣਾ ਲਾਂਗੇ। ਆ ਦੇਖੋ ਕਿੰਨੇ ਵਧੀਆ ਬਣੇ। ਤੇ ਹੁਣ ਆਪਾਂ ਵਿਚਾਲੋਂ ਕੱਟ ਲਾਂਗੇ ਇਹਨਾਂ ਨੂੰ। ਮੈਂ ਪੀਜ਼ਾ ਕਟਰ ਲੈ ਲਿਆ, ਆਪਾਂ ਚਾਕੂ ਕਰਦ ਨਾਲ ਵੀ ਕੱਟ ਸਕਦੇ ਹਾਂ। ਲਓ ਜੀ, ਆਪਾਂ ਸੈਂਡਵਿਚ ਬਣਾ ਲਏ ਆ। ਆ ਦੇਖੋ, ਇਸ ਤਰ੍ਹਾਂ ਕੱਟ ਲਾਂਗੇ ਇਹਨਾਂ ਨੂੰ। ਬਹੁਤ ਹੀ ਵਧੀਆ ਬਣੇ ਆ, ਤੁਸੀਂ ਘਰ ਵਿੱਚ ਜ਼ਰੂਰ ਬਣਾਇਓ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਆ, ਪਲੀਜ਼ ਚੈਨਲ ਨੂੰ Subscribe ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।